ਇੱਕ ਫੈਸਲਾ ਕੀਤਾ ਕਿ ਹੁਣ ਤੱਕ ਸਾਡੀ ਨਾ ਤਾਂ Punjab ਸਰਕਾਰ ਨਾ ਕੇਂਦਰ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਅਸੀਂ ਸੁਪਰੀਮ ਕੋਰਟ 'ਚ ਗਏ ਆ। ਮੈਂ ਇਹ ਵੀ ਇੱਥੇ ਬੇਨਤੀ ਕੀਤੀ ਹੋਈ, ਸਭ ਤੋਂ ਵੱਡਾ ਕਲੰਕ ਆ ਸਾਡੇ ਸੰਵਿਧਾਨ ਤੇ ਕਿ ਇੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ, ਜਿਹਨੂੰ 7-8 ਲੱਖ ਬੰਦੇ ਨੇ 15 ਨਵੰਬਰ 2015 ਨੂੰ ਜਿਹਨੂੰ ਚੁਣਿਆ ਹੈ, ਜਿਹਨੂੰ ਉੱਥੇ ਸਰਬੱਤ ਖਾਲਸਾ ਚੁਣਿਆ, ਜੈਕਾਰੇ ਛੱਡੇ, ਅੱਜ ਉਹ 19 ਸਾਲ ਤੋਂ ਉੱਥੇ ਜੇਲ੍ਹ ਦੇ ਵਿੱਚ ਹੈ। ਜਿਹੜਾ ਮੋਰਚਾ ਦੇਖੋ ਉਤਰਾਅ ਚੜ੍ਹਾਅ ਆਉਂਦੇ ਨੇ, ਅੱਜ 2 ਸਾਲ 3 ਮਹੀਨੇ ਪੂਰੇ 10 ਦਿਨ ਹੋ ਗਏ ਨੇ ਮੋਰਚਾ ਲੱਗੇ ਨੂੰ। ਸਰਕਾਰ ਤੇ ਜੂੰ ਨਹੀਂ ਸਰਕੀ। ਦੋ ਵਾਰੀ Punjab ਸਰਕਾਰ ਨਾਲ, ਦੋ ਵਾਰੀ ਗਵਰਨਰ ਨਾਲ, Punjab ਗਵਰਨਰ ਨਾਲ ਤੇ ਕਈ ਵਾਰੀ Punjab ਦੇ ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਕੋਈ ਨਿਆਂ ਨਹੀਂ ਮਿਲਿਆ। ਉਹਦੇ ਵਾਸਤੇ ਅਸੀਂ ਵਾਰ-ਵਾਰ ਬੇਨਤੀ ਕੀਤੀ ਕਿ ਉਹਦੇ ਲਈ ਕੋਈ ਸਖਤ ਕਾਨੂੰਨ ਬਣੇ। ਅੱਗੇ 295 ਧਾਰਾ, ਬੰਦਾ ਕੇਸ ਕਰਨ ਵਾਲਾ ਬਾਅਦ ਚ ਘਰੇ ਆਉਂਦਾ, ਉਹ ਪਹਿਲਾਂ ਦੂਆ ਜਿਹੜਾ ਮੁਲਜ਼ਮ ਆ ਜਾਂਦਾ ਘਰੇ, ਵੀ ਇਹਦੇ ਲਈ ਘੱਟ ਤੋਂ ਘੱਟ ਉਮਰ ਕੈਦ ਹੋਵੇ ਜਾਂ ਫਾਂਸੀ ਦੀ ਇਹ ਰੋਕ ਪਵੇ, ਕਿਉਂਕਿ Punjab 'ਚ ਬੇਅਦਬੀ ਹੋਈ। ਬੰਦੀ ਸਿੰਘ ਇਹ ਜਿਹੜੇ 30-30 ਸਾਲ ਤੋਂ ਅੰਦਰ ਨੇ, ਅਸੀਂ ਇਹ ਪੁੱਛਣਾ ਚਾਹੁੰਦੇ ਉਹਨਾਂ ਦੀ ਰਿਹਾਈ ਵੀ ਛੱਡੋ, ਉਹਨਾਂ ਦੀ ਪੈਰੋਲ ਦਾ ਹੱਕ ਕੌਣ ਖੋਹ ਗਿਆ? ਉਹ ਤਾਂ Punjab ਸਰਕਾਰ ਦੇ ਵੱਸ ਆ ਨਾ ਜੀ। ਦੇਖੋ ਜੀ, 90 ਦੇ ਕਰੀਬ ਤਹਿਸੀਲਾਂ ਨੇ। ਸਾਡਾ ਇਹ ਏਜੰਡਾ ਆ ਕਿ ਪਿੰਡੋਂ ਪਿੰਡੋਂ ਜਾ ਕੇ ਘੱਟ ਘੱਟ 2-2, 4-400 ਬੰਦਾ ਮੈਕਸੀਮਮ ਸਾਰੇ ਜਥੇਬੰਦੀਆਂ ਦਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਮਜ਼ਦੂਰ ਬਸੇ, ਜਿਹੜੀਆਂ ਇਹ ਸਾਡੀਆਂ ਮੰਗਾਂ ਨਾਲ ਸਾਰੇ ਸਹਿਮਤ ਨੇ। ਜੇ ਅਸੀਂ ਟੋਲ ਪਲਾਜ਼ੇ ਸਿਰਫ 5 ਬੰਦ ਕਰਨ ਦੀ ਕੀਤੀ, ਲੋਕਾਂ ਨੇ 20 21 ਕਰ ਦਿੱਤੇ। ਲੋਕ ਸ਼ਕਤੀ ਹੈ, ਲੋਕ ਚਾਹੁੰਦੇ ਨੇ, ਲੋਕਾਂ ਨੂੰ ਪਤਾ ਵੀ ਇਹ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ, ਸੈਂਟਰ ਵੀ ਕਰ ਰਹੀ, Punjab ਵੀ ਕਰ ਰਹੀ ਹੈ। ਅਸੀਂ ਲੋਕਾਂ ਵਿੱਚ ਜਾਵਾਂਗੇ, ਲੋਕ ਸ਼ਕਤੀ ਤੇ ਸਾਨੂੰ ਵਿਸ਼ਵਾਸ ਆ।
ਕੌਮੀ ਇਨਸਾਫ ਮੋਰਚੇ ਦੇ ਵੱਲੋਂ ਕਿਸਾਨ ਜਥੇਬੰਦੀਆਂ, ਵਪਾਰਕ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦੇ ਨਾਲ ਮਿਲ ਕੇ ਇੱਕ ਸਾਂਝੀ ਜਿਹੜੀ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਕਈ ਅਹਿਮ ਫੈਸਲੇ ਲਏ ਗਏ ਨੇ। 15 ਮਈ ਨੂੰ ਤਹਿਸੀਲਾਂ ਪੱਧਰ ਤੇ ਜਿਹੜਾ ਧਰਨਾ ਜਿਹੜਾ ਉਹ ਦਿੱਤਾ ਜਾਏਗਾ, ਤਾਂ ਇੱਕ ਮੰਗ ਪੱਤਰ Punjab ਦੇ ਰਾਜਪਾਲ ਦੇ ਨਾਮ ਤੇ ਦੂਜਾ ਰਾਸ਼ਟਰਪਤੀ ਦੇ ਨਾਮ ਭੇਜਿਆ ਜਾਵੇਗਾ, ਕਿਉਂਕਿ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਪਰ ਹਾਲੇ ਤੱਕ ਜਿਹੜਾ ਰਿਹਾਈ ਆ ਬੰਦੀ ਸਿੰਘਾਂ ਦੀ ਨਹੀਂ ਹੋਈ। ਗੱਲਬਾਤ ਕਰਦੇ ਸਾਡੇ ਨਾਲ ਭਾਈ ਪਾਲ ਸਿੰਘ ਫਰਾਂਸ ਨੇ। ਕਿਸ ਤਰੀਕੇ ਨਾਲ ਦੇਖਦੇ ਹੋ, ਕਿਹੜੇ ਕਿਹੜੇ ਫੈਸਲੇ ਨੇ ਅੱਜ ਇਸ ਸਾਂਝੀ ਮੀਟਿੰਗ ਦੇ ਵਿੱਚ ਲਏ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਝ ਵੀ ਕਹਿਣ ਤੋਂ ਪਹਿਲਾਂ spokesman ਦੀ ਪੂਰੀ ਟੀਮ ਦਾ ਤੇ ਵੀਰ ਕੁਲਦੀਪ ਸਿੰਘ ਦਾ ਬਹੁਤ ਧੰਨਵਾਦੀ ਹਾਂ। ਸਮੇਂ-ਸਮੇਂ ਅਨੁਸਾਰ ਸਾਡੀ ਜਿਹੜੀ ਆਵਾਜ਼ ਆ, ਇਹ ਲੋਕਾਂ ਤੱਕ ਪਹੁੰਚਾਉਂਦੇ ਰਹਿੰਦੇ ਨੇ। ਅੱਜ ਦਾ ਜਿਹੜੀ ਮੀਟਿੰਗ ਹੋਈ ਹੈ, ਇਹ 'ਚ ਕਿਸਾਨ ਜਥੇਬੰਦੀਆਂ ਵੀ ਆਈਆਂ, ਕਾਫੀ ਵੱਡੀਆਂ ਜਥੇਬੰਦੀਆਂ ਆਈਆਂ, ਮਜ਼ਦੂਰ ਜਥੇਬੰਦੀਆਂ ਆਈਆਂ, ਉਹਨਾਂ ਦੇ ਮੁਖੀ ਆਏ ਨੇ, ਨਿਹੰਗ ਜਥੇਬੰਦੀਆਂ, ਵਪਾਰਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਵੀ ਵੀਰ ਆਏ ਨੇ। ਇੱਕ ਫੈਸਲਾ ਕੀਤਾ ਕਿ ਹੁਣ ਤੱਕ ਸਾਡੀ ਨਾ ਤਾਂ Punjab ਸਰਕਾਰ ਨਾ ਕੇਂਦਰ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ। ਅਸੀਂ ਸੁਪਰੀਮ ਕੋਰਟ 'ਚ ਗਏ ਆ। ਮੈਂ ਇਹ ਵੀ ਇੱਥੇ ਬੇਨਤੀ ਕੀਤੀ ਹੋਈ, ਸਭ ਤੋਂ ਵੱਡਾ ਕਲੰਕ ਆ ਸਾਡੇ ਸੰਵਿਧਾਨ ਤੇ ਕਿ ਇੱਕ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ, ਜਿਹਨੂੰ 7-8 ਲੱਖ ਬੰਦੇ ਨੇ 15 ਨਵੰਬਰ 2015 ਨੂੰ ਜਿਹਨੂੰ ਚੁਣਿਆ ਹੈ, ਜਿਹਨੂੰ ਉੱਥੇ ਸਰਬੱਤ ਖਾਲਸਾ ਚੁਣਿਆ, ਜਕਾਰੇ ਛੱਡੇ, ਅੱਜ ਉਹ 19 ਸਾਲ ਤੋਂ ਉੱਥੇ ਜੇਲ੍ਹ ਦੇ ਵਿੱਚ ਹੈ ਦਿੱਲੀ, ਜਿਹਦੇ ਤੇ ਕੋਈ ਦਿੱਲੀ ਕੋਈ ਕੇਸ ਨਹੀਂ, ਉਹਨੂੰ Punjab ਸ਼ਿਫਟ ਕਰਨ ਲਈ ਸਾਨੂੰ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਉਹਦੇ ਵਾਸਤੇ ਇੱਕ ਪ੍ਰੋਗਰਾਮ ਲਿਖਿਆ ਕਿ ਜਿਹੜਾ ਮੋਰਚਾ ਦੇਖੋ ਉਤਰਾਅ ਚੜ੍ਹਾਅ ਆਉਂਦੇ ਨੇ, ਅੱਜ 2 ਸਾਲ 3 ਮਹੀਨੇ ਪੂਰੇ 10 ਦਿਨ ਹੋ ਗਏ ਨੇ ਮੋਰਚਾ ਲੱਗੇ ਨੂੰ। ਸਰਕਾਰ ਤੇ ਜੂੰ ਨਹੀਂ ਸਰਕੀ। ਦੋ ਵਾਰੀ Punjab ਸਰਕਾਰ ਨਾਲ, ਦੋ ਵਾਰੀ ਗਵਰਨਰ ਨਾਲ, Punjab ਗਵਰਨਰ ਨਾਲ ਤੇ ਕਈ ਵਾਰੀ Punjab ਦੇ ਤੇ ਚੰਡੀਗੜ੍ਹ ਦੇ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਕੋਈ ਨਿਆਂ ਨਹੀਂ ਮਿਲਿਆ। ਉਹ ਤਿੰਨ ਸਿੰਘ ਨੇ, ਲਖਵਿੰਦਰ ਸਿੰਘ ਹੈ, ਗੁਰਮੀਤ ਸਿੰਘ ਹੈ ਜਾਂ ਸ਼ਮਸ਼ੇਰ ਸਿੰਘ ਆ, ਜਿਹੜੇ ਪ੍ਰੀ ਮੈਚੁਰ ਬੇਲ ਤੇ, ਕੰਡੀਸ਼ਨ ਬੇਲ ਤੇ ਰਿਹਾ ਹੋਏ, ਉਹਨਾਂ ਦੀ ਵੀ ਪੱਕੀ ਰਿਹਾਈ ਦਾ ਹਜੇ ਕੋਈ ਵੀ ਇਹਨਾਂ ਨੇ ਮਤਾ ਪਾਸ ਨਹੀਂ ਕੀਤਾ, ਕੋਈ ਇਹਨਾਂ ਨੇ ਐਪਲੀਕੇਸ਼ਨ। ਉਹਦੇ ਵਾਸਤੇ ਹੁਣ ਪਿੰਡ ਪਿੰਡ ਅਸੀਂ ਘਰ ਘਰ ਜਾਣ ਦੀ ਸਾਡੀ ਪਲਾਨ ਆ, ਸਾਡਾ ਸਾਥ ਦੇ ਰਹੀਆਂ ਨੇ ਸਾਰੀਆਂ ਜਥੇਬੰਦੀਆਂ।
ਪਿੰਡ ਪਿੰਡ ਜਾ ਕੇ ਕੀ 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 ਮੁਹਿੰਮ ਖੜੀ ਕਰਨ ਜਾ ਰਹੇ ਹੋ, ਕਿਹੜੀ ਕਿਹੜੀਆਂ ਗੱਲਾਂ ਉਹਨਾਂ ਨੂੰ ਦੱਸੋ?
ਪਿੰਡ ਪਿੰਡ ਜਾ ਕੇ ਅਸੀਂ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕਿੰਨੇ ਚਿਰ ਤੋਂ ਬੈਠੇ ਆ, ਸਰਕਾਰ ਸਾਡੀ ਚੁਣਦੀ ਨਹੀਂ, ਤੁਹਾਡੇ ਚੁਣੇ ਹੋਏ ਨੁਮਾਇੰਦੇ ਸਾਡੀ ਕੋਈ ਸੁਣਦੇ ਨਹੀਂ। ਕਿਉਂਕਿ ਇੱਕ ਬੰਨੇ ਹੈਗੀ ਤਾਮਿਲਨਾਡੂ ਦੀ ਸਰਕਾਰ ਸੀਗੀ, ਜਿੱਥੇ ਰਣਜੀਤ ਗਾਂਧੀ ਦਾ ਕਤਲ ਹੋਇਆ, ਉਹਨਾਂ ਨੇ ਮਤਾ ਪਾਸ ਕਰਕੇ, ਲੋਕਾਂ ਦੇ ਦਬਾਅ 'ਚ ਆ ਕੇ ਮਤਾ ਪਾਸ ਕਰਕੇ ਉਹਨਾਂ ਨੇ ਉਹਨਾਂ ਨੂੰ ਛੁਡਾਇਆ। ਇੱਕ ਬੰਨੇ ਇਹ ਸਾਡੇ 92 ਲਾਸ਼ਾਂ ਨੇ ਜਿਹੜੀਆਂ ਲੋਕਾਂ ਨੇ ਚੁਣੀਆਂ ਹੋਈਆਂ, ਇਹਨਾਂ ਨੇ ਅਜੇ ਤੱਕ ਦੇਖੋ 15 ਭਗਤਾਂ ਦੀ ਵੱਖਰੀਆਂ ਵੱਖਰੀਆਂ ਜਾਤਾਂ ਸ਼੍ਰੇਣੀਆਂ 'ਚ ਜਨਮ ਲੈ ਕੇ ਭਗਤਾਂ ਦੀ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਿਧਾਂਤ ਆ ਜਿਹੜਾ ਜਾਤ ਪਾਤ ਊਚ ਨੀਚ ਖਤਮ ਕਰਦਾ। ਉਹਦੇ ਵਾਸਤੇ ਅਸੀਂ ਵਾਰ-ਵਾਰ ਬੇਨਤੀ ਕੀਤੀ ਕਿ ਉਹਦੇ ਲਈ ਕੋਈ ਸਖਤ ਕਾਨੂੰਨ ਬਣੇ। ਅੱਗੇ 295 ਧਾਰਾ, ਬੰਦਾ ਕੇਸ ਕਰਨ ਵਾਲਾ ਬਾਅਦ ਚ ਘਰੇ ਆਉਂਦਾ, ਉਹ ਪਹਿਲਾਂ ਦੂਆ ਜਿਹੜਾ ਮੁਲਜ਼ਮ ਆ ਜਾਂਦਾ ਘਰੇ, ਵੀ ਇਹਦੇ ਲਈ ਘੱਟ ਤੋਂ ਘੱਟ ਉਮਰ ਕੈਦ ਹੋਵੇ ਜਾਂ ਫਾਂਸੀ ਦੀ ਇਹ ਰੋਕ ਪਵੇ, ਕਿਉਂਕਿ Punjab 'ਚ ਹੀ ਬੇਅਦਬੀ ਹੋਈਆਂ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰ ਰਹੇ ਹੋ ਤੁਸੀਂ, ਡਿਮਾਂਡ, ਜੇਕਰ ਕੋਈ ਬੇਅਦਬੀ ਕਰ?
ਦੇਖੋ, ਘੱਟ ਤੋਂ ਘੱਟ ਜਦੋਂ ਉਮਰ ਕੈਦ ਹੋਵੇ ਜਾਂ ਫਾਂਸੀ ਦੀ ਸਜ਼ਾ ਹੋਵੇ, ਇੱਥੇ ਦੁਬਈ, ਅਰਬਾਂ, ਸਾਊਦੀ ਅਰਬ ਜਾਂ ਕਿਉਂ ਨਹੀਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ? ਕਿਉਂਕਿ ਉੱਥੇ ਸਖਤ ਕਾਨੂੰਨ ਆ, ਸਖਤ ਸਜ਼ਾ ਵਾ। ਉਹਦੇ ਵਾਸਤੇ Punjab ਸਰਕਾਰ ਦਾ 2016 ਚ, 2018 ਚ ਮਤੇ ਪਾਸ ਹੋਏ ਨੇ। ਉਹਦੇ ਵਿੱਚ ਕੋਈ ਇਹਨਾਂ ਨੇ ਜਿਹੜੀ ਹੁਣ ਸਰਕਾਰ ਬਣੀ ਭਗਵੰਤ ਮਾਨ ਦੀ, ਇਹਨੇ ਕੋਈ ਉਹਨਾਂ ਨੂੰ ਉਹਨੂੰ ਭੇਜੀ ਨਹੀਂ, ਚਿੱਠੀ ਨਹੀਂ ਭੇਜੀ ਸੈਂਟਰ ਸਰਕਾਰ ਨੂੰ ਕੁਛ। ਇਹਨਾਂ ਨੇ ਹਜੇ ਤੱਕ ਉਹਦੇ ਲਈ ਕਾਨੂੰਨ ਬਣਾਉਣ ਲਈ ਕੋਈ ਸਖਤ ਕਾਰਵਾਈ ਨਹੀਂ ਕੀਤੀ, ਕੋਈ ਮਤਾ ਪਾਸ ਨਹੀਂ, ਰੈਜੋਲੂਸ਼ਨ ਪਾਸ ਨਹੀਂ ਕੀਤਾ, ਨਾ ਹੀ ਬੰਦੀ ਸਿੰਘਾਂ ਨੇ ਗਿਆ। ਵੀ ਇਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ। ਕਿਹੜਾ ਕਿਹੜਾ ਬੰਦਾ ਵਾ ਜਿਹੜੇ ਇਹ 92 ਉੱਥੇ ਬੈਠੇ ਨੇ, ਇਹ ਇਹਨਾਂ ਚੋਂ ਕਿਹੜਾ ਨਹੀਂ ਮੰਨਦਾ? ਪਿੰਡਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ। ਕਿਉਂ ਅਸੀਂ ਕੋਈ ਕੋਈ ਗੈਰ ਕਾਨੂੰਨੀ ਕੰਮ ਤਾਂ ਕਰਾਉਣਾ ਨਹੀਂ ਚਾਹੁੰਦੇ। ਬੰਦੀ ਸਿੰਘ ਇਹ ਜਿਹੜੇ 30-30 ਸਾਲ ਤੋਂ ਅੰਦਰ ਨੇ, ਅਸੀਂ ਇਹ ਪੁੱਛਣਾ ਚਾਹੁੰਦੇ ਉਹਨਾਂ ਦੀ ਰਿਹਾਈ ਵੀ ਛੱਡੋ, ਉਹਨਾਂ ਦੀ ਪੈਰੋਲ ਦਾ ਹੱਕ ਕੌਣ ਖੋ ਗਿਆ? ਉਹ ਤਾਂ Punjab ਸਰਕਾਰ ਦੇ ਵੱਸ ਆ ਨਾ ਜੀ। ਜਿਹੜੇ Punjab ਜੇਲ੍ਹਾਂ ਵਿੱਚ, Punjab ਦੀਆਂ ਜੇਲ੍ਹਾਂ 'ਚ ਰਹਿੰਦੇ ਨੇ, ਉਹਨਾਂ ਵਾਸਤੇ ਜਿਹੜੀ Punjab ਸਰਕਾਰ ਜੋ ਰਿਕਮੈਂਡ ਕਰਦੀ ਆ, ਐਸਐਸਪੀ ਕਰਦਾ, ਉਹ ਫਿਰ ਬੰਦੇ ਪਿੰਡੋਂ ਫੈਲ ਜਾਂਦੀ, ਬੰਦੇ ਨੂੰ ਛੁੱਟੀ ਮਿਲਦੀ। ਬਾਕੀ ਉਹਨਾਂ ਦਾ ਛੁੱਟੀ ਦਾ ਹੱਕ ਕਿਹੜਾ ਖੋਹ ਲਿਆ? ਰਿਹਾਈ ਵੀ ਇਹ ਕਰ ਸਕਦੇ ਨੇ, Punjab ਸਰਕਾਰ ਕਰਾ ਸਕਦੀ ਹੈ, ਗਵਰਨਰ ਕਰ ਸਕਦਾ, ਸੀਐਮ ਕਰ ਸਕਦਾ, ਮਤਲਬ ਪਾਸੇ ਕਰਦੇ ਕਿਉਂ ਨਹੀਂ? ਇਸ ਕਰਕੇ ਅਸੀਂ ਲੋਕਾਂ ਜਾਵਾਂਗੇ, ਐ ਲੋਕੋ, ਸਾਨੂੰ ਲੋਕ ਸ਼ਕਤੀ ਤੇ ਵਿਸ਼ਵਾਸ ਆ ਵੀ ਦੁਨੀਆ ਦੇ ਲੋਕੋ ਤੁਸੀਂ ਇਹ ਚੁਣੇ ਹੋਏ ਨੇ 92 ਵੋਟਾਂ ਪਾ ਕੇ। ਇਹ ਹੁਣ ਕਿਸੇ ਤਰ੍ਹਾਂ ਦੀ ਵੀ ਨਾ ਗੁਰੂ ਗ੍ਰੰਥ ਸਾਹਿਬ ਜਿਹਨਾਂ ਨੇ ਵਚਨ ਕੀਤਾ, ਜਿਹੜੇ ਨੇ ਕੀਤੇ ਵੀ ਅਸੀਂ ਇਹ ਕਰਾਂਗੇ, ਬੇਅਦਬੀ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਦਾਂਗੇ, ਇਹਨਾਂ ਨੇ ਇੱਕ ਵੀ ਉਹਦੇ 'ਚੋਂ ਗੱਲ ਨਹੀਂ ਕੀਤੀ। ਮੋਰਚਾ ਸੀ ਲੱਗਾ, ਇੱਕ ਵਾਰੀ ਵੀ ਇਸ ਸੀਐਮ ਨੇ ਆਣ ਕੇ ਨਹੀਂ ਦੇਖਿਆ ਵੀ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ, ਬੱਚੇ ਇਹ ਤੰਬੂਆਂ ਦੇ ਵਿੱਚ ਗਰਮੀ ਸਰਦੀ 'ਚ, ਹਨੇਰੀਆਂ ਝੱਖੜਾਂ 'ਚ, ਮੀਂਹਾਂ ਦੇ ਵਿੱਚ ਇੱਥੇ ਬੈਠੇ ਨੇ।
ਜਿਹੜਾ 15 ਮਈ ਨੂੰ ਧਰਨਾ ਦੇਣਾ ਤਹਿਸੀਲਾਂ ਪੱਧਰ ਤੇ, ਉਸ ਦੇ ਵਿੱਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਹਿੱਸਾ ਲੈਣਗੇ, ਕਿੰਨਾ ਕੁ ਵੱਡਾ ਇਕੱਠ ਹੋਵੇਗਾ ਉਹਨਾਂ ਦੇ ਵਿੱਚ, ਕਿਸ ਤਰੀਕੇ ਦਾ ਮੰਗ ਪੱਤਰ ਜਿਹੜਾ ਰਾਜਪਾਲ ਦੇ ਨਾਂ ਤੇ ਰਾਸ਼ਟਰਪਤੀ ਦੇ ਨਾਂ ਭੇਜਿਆ ਜਾਵੇ?
ਦੇਖੋ ਜੀ, 90 ਦੇ ਕਰੀਬ ਤਹਿਸੀਲਾਂ ਨੇ। ਸਾਡਾ ਇਹ ਏਜੰਡਾ ਆ ਕਿ ਪਿੰਡੋਂ ਪਿੰਡੋਂ ਜਾ ਕੇ ਘੱਟ ਘੱਟ 2-200, 400-400 ਬੰਦਾ ਮੈਕਸੀਮਮ ਸਾਰੇ ਜਥੇਬੰਦੀਆਂ ਦਾ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਮੌਜੂਦ ਵੈਸੇ ਜਿਹੜੀਆਂ ਇਹ ਸਾਡੀਆਂ ਮੰਗਾਂ ਨਾਲ ਸਾਰੇ ਸਹਿਮਤ ਨੇ। ਸਾਡਾ ਕੰਮ ਆ ਪੈਗਾਮ ਦੇਣਾ, ਸੁਨੇਹਾ ਦੇਣਾ, ਉਹਨਾਂ ਤੱਕ ਪਹੁੰਚਾਉਣਾ ਕਿ ਤਹਿਸੀਲ ਪੱਧਰ 'ਤੇ ਇਕੱਠ ਕਰਕੇ ਸਾਰਾ ਜਦੋਂ ਫਿਰ ਪਤਾ ਲੱਗ ਜੂ ਇਸ ਸਰਕਾਰ ਨੂੰ ਵੀ, ਸੈਂਟਰ ਸਰਕਾਰ ਨੂੰ ਵੀ ਲੋਕ ਕੀ ਚਾਹੁੰਦੇ ਨੇ, ਉਹ ਅਸੀਂ ਮੈਮੋਰੈਂਡਮ ਦਾਂਗੇ, ਕਿਉਂਕਿ Punjab ਸਰਕਾਰ ਦੇ ਅੰਡਰ ਵੀ ਆ ਇਹਨਾਂ ਦੀ ਰਿਹਾਈ ਤੇ ਦਿੱਲੀ ਸਰਕਾਰ ਦੇ, ਸੈਂਟਰ ਸਰਕਾਰ ਦੇ ਵੀ ਅੰਡਰ ਆ, ਉਹ ਦੋਵੇਂ ਅਸੀਂ ਕਰਾਂਗੇ। ਇੱਕ ਦੱਸਾਂਗੇ, ਅੱਜ ਵੀ ਅਸੀਂ ਦੱਸਿਆ ਕਿ ਉਹ ਅਸੀਂ ਕੋਈ ਮੈਮੋਰੈਂਡਮ ਨਹੀਂ ਦੇਣਾ, ਮੰਗ ਪੱਤਰ ਨਹੀਂ ਦੇਣਾ, ਉਹ ਇਹਨਾਂ ਨੂੰ ਦੇਣਾ ਵਾ ਕਿ ਅਸੀਂ ਤੁਸੀਂ ਇੱਕ ਚੈਲੰਜ ਹੋਏਗਾ ਵੀ ਜੇ ਤੁਸੀਂ ਆਹ ਨਾ ਕੰਮ ਕੀਤਾ ਤੇ ਆਹ ਤੁਹਾਡੇ ਨਾਲ ਤੁਹਾਡੇ ਇਹ ਜੇ ਅਰਾਜਕਤਾ ਇਸ ਸਟੇਜ ਫੈਲੂਗੀ ਤੇ ਤੁਸੀਂ ਕਸੂਰਵਾਰ ਹੋਵੋਗੇ।
ਕਿਹੜੇ ਕਿਹੜੇ ਚੀਜ਼ਾਂ ਉਸ ਪੱਤਰ ਦੇ ਵਿੱਚ ਲਿਖੀਆਂ ਜਾਣਗੀਆਂ, ਕੀ ਕੀ ਲਿਖਿਆ ਜਾਏਗਾ, ਕਿਹੜੇ ਕਿਹੜੇ ਤੱਥ ਉਹਦੇ ਵਿੱਚ ਉਜਾਗਰ?
ਇਹ ਦੇਖੋ ਜੀ, ਇੱਕ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਤੁਸੀਂ ਕਰ ਸਕਦੇ ਹੋ, ਬੰਦੀ ਸਿੰਘਾਂ ਦੀ ਰਿਹਾਈ ਕਰ ਸਕਦੇ ਹੋ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਵਾਸਤੇ ਤੁਸੀਂ ਕਾਨੂੰਨ ਸਖਤ ਬਣਾ ਸਕਦੇ ਹੋ, 328 ਸਰੂਪਾਂ ਦਾ ਤੁਸੀਂ ਨਿਆਂ ਲੈ ਸਕਦੇ ਹੋ। ਬਾਕੀ ਬਹਿਬਲ ਕਲਾਂ ਗੋਲੀ ਕਾਂਡ, ਕੋਟਕਪੂਰਾ ਗੋਲੀ ਕਾਂਡ ਦੇ ਅਜੇ ਵੀ ਉਹ ਦੋਸ਼ੀ ਉੱਦਾਂ ਹੀ ਨੇ, ਉਹਨਾਂ ਵਾਸਤੇ ਕੋਈ ਸਜ਼ਾ ਨਹੀਂ। ਵੀ ਇਸ ਕਰਕੇ ਅਸੀਂ ਜਿੰਨੀਆਂ ਸਾਡੀਆਂ ਮੰਗਾਂ ਉਹ ਸਾਰੀਆਂ ਲਿਖਾਂਗੇ। ਇਹ ਗੁਰੂ ਗ੍ਰੰਥ ਸਾਹਿਬ ਵਾਸਤੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਤੇ ਕੋਈ ਮੁਨਕਰ ਨਹੀਂਗਾ।
ਮੋਰਚਾ ਲਗਾਤਾਰ ਲੱਗਿਆ ਹੋਇਆ, ਕਾਫੀ ਸਮਾਂ ਹੋ ਗਿਆ, 2 ਸਾਲ ਤੋਂ ਵੱਧ ਦਾ ਸਮਾਂ, ਪਰ ਮੋਰਚੇ ਦੇ ਵਿੱਚ ਇਕੱਠ ਘਟਦਾ ਜਾ ਰਿਹਾ, ਗਿਣਤੀ ਬਹੁਤ ਜ਼ਿਆਦਾ ਘਟਦੀ ਜਾ ਰਹੀ ਹੈ। ਤਾਂ ਕੀ ਕਾਰਨ ਮੰਨਦੇ ਹੋ, ਕਿਉਂ ਨਹੀਂ ਲੋਕ ਉਸ ਦੇ ਵਿੱਚ ਆ ਰਹੇ, ਕਿਉਂ ਨਹੀਂ ਉੱਥੇ ਵਿਚਰ ਰਹੇ?
ਦੇਖੋ, ਕਾਰਨ ਤਾਂ ਕਈ ਹੁੰਦੇ ਨੇ, ਪ੍ਰਬੰਧਕਾਂ ਦਾ ਵੀ ਕਾਰਨ ਹੋ ਸਕਦਾ, ਐਸੀ ਗੱਲ ਨਹੀਂ ਹੁੰਦਾ।
ਪ੍ਰਬੰਧਕਾਂ ਦੇ ਵਿੱਚ ਕਮੀ
ਬਿਲਕੁਲ ਨਹੀਂ, ਦੇਖੋ, ਜਦੋਂ ਲੰਬਾ ਸੰਘਰਸ਼ ਚੱਲਦਾ ਕਈ ਕਮੀਆਂ ਹੁੰਦੀਆਂ, ਕਈ ਪ੍ਰੋਬਲਮ ਖੜਦੀਆਂ, ਪਰ ਇਹ ਤੁਸੀਂ ਦੇਖੋ ਵੀ ਇਹ ਮੋਰਚਾ 2 ਸਾਲ ਤੋਂ ਇਹ ਸਰਕਾਰ ਨਹੀਂ ਹਿਲਾ ਸਕੀ।
ਨਾ Punjab ਨਾ ਹੋਰ, ਇਹ ਸਮੂਥਲੀ ਚੱਲ ਰਿਹਾ। ਇਹ ਕੋਈ ਵਾਇਲੈਂਸ ਨਹੀਂ ਕੀਤੀ, ਕੋਈ ਤੰਗੀ ਨਹੀਂ, ਕਿਸੇ ਨੂੰ ਪਰੇਸ਼ਾਨੀ ਨਹੀਂ, ਲੋਕ ਸਤਿਕਾਰ ਕਰਦੇ ਨੇ। ਅਸੀਂ ਬਹੁਤਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਤੰਗ ਵੀ ਨਹੀਂ ਕਰਨਾ ਚਾਹੁੰਦੇ ਵੀ ਇੱਥੇ ਬਹੁਤ ਵੱਡਾ ਇਕੱਠ ਕਰਕੇ ਬੈਠੇ ਉਹਨਾਂ ਦੀਆਂ ਦਿਹਾੜੀਆਂ ਮਰਨ ਹੋਰ ਮਰਨ। ਜਦੋਂ ਅਸੀਂ ਕਾਲ ਕਰਦੇ ਹਾਂ, ਕੋਈ ਪ੍ਰੋਗਰਾਮ ਕਰਦੇ ਹਾਂ, ਹਜ਼ਾਰਾਂ 'ਚ ਇਕੱਠ ਹੁੰਦਾ। ਹੁਣ ਵੀ ਹੋਏਗਾ, ਜੇ ਤੁਸੀਂ ਦੇਖੋਗੇ ਤਹਿਸੀਲਾਂ ਦੇ ਵਿੱਚ ਲੋਕ ਇਕੱਠੇ ਹੋਣਗੇ। ਇਹ ਹੀ ਆ ਲੋਕਾਂ ਦੇ ਵਿੱਚ ਆਵਾਜ਼ ਆਉਂਦੀ। ਜਦੋਂ ਅਸੀਂ ਕਾਲ ਕੀਤੀ ਆ, ਜਦੋਂ ਬੇਨਤੀ ਕੀਤੀ ਆ, ਜੇ ਅਸੀਂ ਟੋਲ ਪਲਾਜ਼ੇ ਸਿਰਫ 5 ਬੰਦ ਕਰਨ ਦੀ ਕੀਤੀ, ਲੋਕਾਂ ਨੇ 20 21 ਕਰ ਦਿੱਤੇ। ਲੋਕ ਸ਼ਕਤੀ ਹੈ, ਲੋਕ ਚਾਹੁੰਦੇ ਨੇ, ਲੋਕਾਂ ਨੂੰ ਪਤਾ ਵੀ ਇਹ ਜਿਹੜਾ ਮਤਲਬ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ, ਸੈਂਟਰ ਵੀ ਕਰ ਰਹੀ, Punjab ਵੀ ਕਰ ਰਹੀ ਹੈ। ਅਸੀਂ ਲੋਕਾਂ ਵਿੱਚ ਜਾਵਾਂਗੇ, ਲੋਕ ਸ਼ਕਤੀ ਤੇ ਸਾਨੂੰ ਵਿਸ਼ਵਾਸ ਆ। ਹੁਣ ਵੀ ਅਸੀਂ ਆਪਣਾ ਇਹ ਸੁਨੇਹਾ ਪਿੰਡ ਪਿੰਡ ਘਰ ਘਰ ਦੇਣਾ। ਕੁਝ ਲੰਮੀ ਲੜਾਈ ਹੋ ਜਾਂਦੀ ਹੈ। ਇਹਨਾਂ ਨੇ ਸਾਡੇ ਮੀਡੀਆ ਵੀ ਬੰਦ ਕੀਤੇ ਥੋੜ੍ਹੇ, ਤੁਹਾਡੇ ਤੁਸੀਂ ਪੱਤਰਕਾਰ ਹੋ ਜਿਹੜੀ ਸਾਡੀ ਆਵਾਜ਼ ਉਠਾ ਰਹੇ, ਥੋੜ੍ਹਾ ਮੀਡੀਆ ਜਿਹੜਾ ਉਠਾ ਰਿਹਾ। ਅਸੀਂ ਲੋਕਾਂ ਵਿੱਚ ਜਾਵਾਂਗੇ, ਉਹਨਾਂ ਕੋਲ ਸਾਧਨ ਬਹੁਤ ਨੇ, ਸਾਡੇ ਕੋਲ ਤਾਂ ਕੋਈ ਵੱਡੇ ਸਾਧਨ ਨਹੀਂ, ਸਰਕਾਰ ਕੋਲ ਬਹੁਤ ਸਾਧਨ ਨੇ, ਪਰ ਇਹ ਆਖਰੀ ਸਾਧਨ ਆ ਸਾਡਾ ਜਿਹੜਾ ਅਸੀਂ ਡੋਰ ਟੂ ਡੋਰ ਜਾਣਾ। ਇਹਦੇ ਤੇ ਤਾਂ ਸਰਕਾਰ ਸਾਨੂੰ ਰੋਕ ਨਹੀਂ ਨਾ ਸਕਦੀ, ਸਾਡੇ ਚੈਨਲ ਨਹੀਂ ਪਤਾ।
ਬਿਲਕੁਲ। ਇੱਕ ਚੀਜ਼ ਹੋਰ ਆ ਜੇ, ਇੱਕ ਪਾਸੇ ਤਾਂ ਜਿਹੜੇ ਬਲਾਤਕਾਰੀ ਸਾਧ, ਸੌਦਾ ਸਾਧ ਵਰਗੇ, ਉਹ ਬਾਰ-ਬਾਰ ਪੈਰੋਲ ਉਹਨਾਂ ਨੂੰ ਮਿਲ ਜਾਂਦੀ ਆ, ਦੂਜੇ ਪਾਸੇ ਜਿਨ੍ਹਾਂ ਨੇ ਸਜ਼ਾ ਤੋਂ ਵੱਧ ਸਮਾਂ ਜਿਹੜਾ ਜੇਲ੍ਹਾਂ ਦੇ ਵਿੱਚ ਕੱਟ ਲਿਆ, ਉਹਨਾਂ ਨੂੰ ਪੈਰੋਲ ਵੀ ਨਹੀਂ ਮਿਲਦੀ ਹੈਗੀ, ਰਿਹਾ ਤਾਂ ਚਲੋ ਬਾਅਦ ਦੀ ਗੱਲ ਹੈ।
ਦੇਖੋ, ਵੈਸੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਸ ਪਾਪੀ ਨੂੰ, ਉਸ ਗੰਦੇ ਇਨਸਾਨ ਨੂੰ, ਉਹ ਜਿਹੜੇ ਰੇਪਿਸਟ ਵੀ ਆ, ਜਿਹਨੇ ਇੰਨੇ ਗੰਦੇ ਤੋਂ ਗੰਦੇ ਕੰਮ ਕੀਤੇ ਜਿਹੜੇ ਇੱਥੇ ਬੋਲੇ ਨਹੀਂ ਜਾ ਸਕਦੇ, ਉਹਦੇ ਨਾਲ ਇਹਨਾਂ ਨੂੰ ਕੰਪੇਅਰ ਕਰਨਾ ਕੋਈ ਠੀਕ ਨਹੀਂ, ਤੁਲਨਾ
ਮੈਂ ਕੰਪੇਅਰ ਨਹੀਂ ਕਰਦਾ, ਮੈਂ ਇੱਕ ਉਦਾਹਰਨ ਦੇ ਰਿਹਾ ਕਿ ਉਹਨਾਂ ਲੋਕਾਂ ਨੂੰ ਵੀ ਜਿਹੜੀ ਪੈਰੋਲ ਮਿਲ
ਉਹਨੂੰ ਮਿਲਦੀ ਤਾਂ ਕਿ ਉਹ ਇਹਨਾਂ ਦੀ ਜਿਹੜੀ ਚਾਹੇ ਸੈਂਟਰ ਹੈ ਚਾਹੇ ਉਹ ਹਰਿਆਣਾ ਸਰਕਾਰ ਹੈ, ਉਹਨਾਂ ਦੀ ਸਪੋਰਟ 'ਤੇ ਖੜਦਾ ਉਹ। ਹੁਣ ਇਹਨਾਂ ਤੋਂ ਸਪੋਰਟ 'ਤੇ ਇਹਨਾਂ ਨੇ ਹੱਕ ਸੱਚ ਦੀ ਗੱਲ ਕਰਨੀ, ਇੱਥੇ ਹੱਕ ਸੱਚ ਨੂੰ ਕੋਈ ਨਿਆਂ ਨਹੀਂ ਮਿਲਦਾ। ਉਹਨੂੰ ਉਹ ਵੋਟਾਂ ਦੀ ਇੱਕ VOTING ਰਾਜ ਆ, ਵੋਟਾਂ ਦੀ ਖਾਤਰ ਜਿਹੜੀ ਇਹ ਸਰਕਾਰ ਕਰਦੀ, ਵੋਟਾਂ ਦੀ ਖਾਤਰ ਹੀ। ਦੇਖੋ, ਹੈਰਾਨਗੀ ਵਾਲੀ ਗੱਲ ਆ ਵੀ ਅੱਗੇ Punjab, ਹਰਿਆਣਾ ਅਤੇ ਹਿਮਾਚਲ ਦਾ ਇੱਕੋ ਕਨਸਟੀਟਿਊਸ਼ਨ ਸੀ, ਸੰਵਿਧਾਨ ਸੀ, ਮੈਨੂਅਲ ਸੀ, ਜੇਲ੍ਹ ਮੈਨੂਅਲ। ਉਹਨਾਂ ਨੇ ਇਹਦੇ ਲਈ ਇਹਨੂੰ ਛੱਡਣ ਲਈ ਜੇਲ੍ਹ ਮੈਨੂਅਲ ਬਦਲਿਆ। ਦੂਸਰੀ ਮੇਰੀ ਬੇਨਤੀ ਹੈ, ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ, ਜਿਹੜੀ ਜਿਹਨਾਂ ਨੂੰ ਪਤਾ, ਜਿਹੜੀ ਪੈਰੋਲ ਮਿਲਦੀ ਆ 42 43 ਦੇ ਦੀ, 43 ਦਿਨ ਦੀ ਜਾਂ 45 ਦਿਨ ਦੀ ਜਾਂ 41 ਦਿਨ ਦੀ, ਇੱਕ ਫਰਲੋ ਹੁੰਦੀ, ਇੱਕ ਹੁੰਦੀ, ਉਹ ਘਰ ਬਣਾਉਣ ਲਈ ਹੁੰਦੀ ਵੀ ਢੱਠ ਗਿਆ ਘਰ, 6 ਮਹੀਨਿਆਂ 'ਚ ਇੱਕ ਵਾਰੀ ਮਿਲਦੀ। ਜਾਂ ਫਸਲ ਚੱਕਣੀ ਆ ਉਹਨੇ, ਫਸਲ ਜਿਹੜੀ ਬੀਜੀ ਕਿਸਾਨੀ ਨੂੰ, ਇਹਨੂੰ ਪੁੱਛੋ ਵੀ ਇਹਨੇ ਕਿਹੜੀ ਫਸਲ ਚੱਕਣੀ, ਇਹਦਾ ਕਿਹੜਾ ਘਰ ਠੱਠਾ, ਇਹਨੂੰ ਕਿਹੜੇ ਬੇਸ 'ਤੇ ਪੈਰੋਲ ਮਿਲਦੀ? ਉਹਨਾਂ ਨੇ ਮਾਦੀ ਚੱਕ ਦਿੱਤੀ ਪਿੱਛੋਂ। ਜਦੋਂ ਜੇਲ੍ਹ ਮੈਨੂਅਲ ਬਣਾਇਆ ਨਾ, ਉਹਨਾਂ ਨੂੰ ਪਤਾ ਸੀ ਵੀ ਉਹਨਾਂ ਨੇ ਪੁਆਇੰਟ ਹੀ ਚੱਕਤਾ ਵੀ ਉਹਨਾਂ ਨੇ ਕਿਹਾ ਓਪਨ ਹੀ ਆ ਵੀ ਜਿਹੜਾ ਬੰਦੇ ਦਾ ਹੱਕ ਆ ਉਹਨੂੰ ਪੈਰੋਲ ਦੇ ਦਿਓ।
ਪੁਆਇੰਟ ਚੱਕਤਾ
ਇਹਦੀ ਇਕੱਲੇ ਦੀ, ਇਸ ਦੁਸ਼ਟ ਦੀ, ਪਾਪੀ ਦੀ ਖਾਤਰ।
ਨਹੀਂ, ਜਦੋਂ ਹਰਿਆਣੇ ਨੇ ਉਹ ਪੁਆਇੰਟ ਚੱਕਤਾ, ਉਹ ਜਿਹੜੀ ਧਾਰਾ ਖਤਮ ਕਰਤੀ, ਜਿਹੜਾ ਉਹ ਕਾਨੂੰਨ ਸੀ ਉਹ ਖਤਮ ਕਰਤਾ, ਕੀ ਫਿਰ Punjab ਸਟੇਟ ਵੀ ਜਿਹੜਾ ਉਹ ਧਾਰਾ ਨੂੰ ਖਤਮ ਕਰ ਸਕਦਾ?
ਦੇਖੋ, ਕਰ ਸਕਦਾ ਜੇ ਚਾਹਣ ਤਾਂ ਜੀ। ਧਾਰਾ ਖਤਮ ਕਰਨ ਦੀ ਲੋੜ ਹੀ ਨਹੀਂ ਜੀ। ਇਹ ਤਾਂ ਸਾਰੇ ਕਿਸਾਨੀ ਨਾਲ ਸੰਬੰਧਿਤ ਬੰਦੇ ਨੇ, ਇਹ ਤਾਂ ਉੱਦਾਂ ਹੀ ਉਹਨਾਂ ਨੂੰ ਪਰੋਲ ਦਿੱਤੀ ਜਾ ਸਕਦੀ ਜੇ ਚਾਹਣ ਤਾਂ, ਪਰ ਉਹ ਦੇਣੀ ਨਹੀਂ ਚਾਹੁੰਦੇ। ਉਹ ਚਾਹੁੰਦੇ ਨਹੀਂ ਵੀ ਇਹ ਜਿਹੜੀ ਹੱਕ ਸੱਚ ਦੀ ਲੋਕਾਂ ਦੇ ਵਿੱਚ ਨਿਆਂ ਦੀ ਬੰਦੀ ਸਿੰਘ ਆਵਾਜ਼ ਉਠਾਉਣ ਵੀ ਸਾਡੇ ਨਾਲ ਕਿਆ ਅਨਿਆਂ ਕਿਆ ਹੋਇਆ।
ਇੱਕ ਚੀਜ਼ ਹੋਰ ਮੈਂ ਦੇਖੀ, ਜਿਹੜੇ ਇੱਕ ਧਾਰਨਾ ਬਣ ਗਈ ਸੀ ਕਿ ਕਿਸਾਨ ਜਥੇਬੰਦੀਆਂ ਦੇ ਬਹੁਤ ਸਾਰੇ ਤਾਂ ਕਾਮਰੇਡ ਨੇ ਵੀ ਉਹ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਨਹੀਂ ਆਉਣਗੇ। ਮੈਂ ਅੱਜ ਦੇਖਿਆ ਕਾਫੀ ਲੀਡਰ ਇੱਥੇ, ਡਾਕਟਰ ਦਰਸ਼ਨਪਾਲ ਹੋ ਗਏ, ਬਲਵੀਰ ਸਿੰਘ ਰਾਜੇਵਾਲ ਹੋ ਗਏ, ਕਈ ਹੋਰ ਕਿਸਾਨ ਲੀਡਰ ਵੀ ਇਸ ਮੀਟਿੰਗ ਦੇ ਵਿੱਚ ਹਿੱਸਾ ਲੈਣਗੇ।
ਇਹ ਧਾਰਨਾ ਹੀ ਗਲਤ ਬਣਾਈ। ਜਿਹੜੀਆਂ ਏਜੰਸੀਆਂ 'ਚ ਤਾਕਤ ਬਹੁਤ ਹੁੰਦੀ ਹੈ, ਮੀਡੀਏ ਪ੍ਰਤੀ ਵੀ, ਆਵਾਜ਼ ਪ੍ਰਤੀ ਵੀ। ਇਹਨਾਂ ਨੇ ਪਹਿਲਾਂ ਪਹਿਲਾਂ ਰੋਕਿਆ ਬੜਾ। ਇਹਨਾਂ ਨੇ ਜਿਹੜੀ ਕੋਈ ਕਿਸਾਨ ਜਥੇਬੰਦੀ ਆਉਂਦੀ ਸੀ ਜਾਂ ਸੰਤ ਮਹਾਂਪੁਰਖ ਆਉਂਦੇ ਸੀ, ਜਥਾ ਲੈ ਕੇ ਆਉਂਦੇ ਸੀ, ਉਹਨਾਂ ਨੂੰ ਰੋਕ ਦੇਣਾ ਵੀ ਤੁਹਾਡੇ ਉੱਥੇ ਪੱਗ ਨੂੰ ਹੱਥ ਪਾਊਗਾ, ਤੁਹਾਡੀ ਬੇਇੱਜ਼ਤੀ ਹੋਊਗੀ। ਫਿਰ ਵੀ ਕਿਸਾਨ ਜਥੇਬੰਦੀਆਂ ਆਈਆਂ। ਫਿਰ ਇਹਨਾਂ ਨੇ ਇਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਮੋਰਚੇ ਵਾਲੇ ਤਾਂ ਤੁਹਾਨੂੰ ਗਾਲਾਂ ਕੱਢਦੇ। ਹਾਲਾਂਕਿ ਅਸੀਂ ਤਾਂ ਸਾਰਿਆਂ ਦੀ ਰਿਸਪੈਕਟ ਕੀਤੀ, ਸਾਡਾ ਕੋਈ ਦੁਸ਼ਮਣੀ ਵੀ ਆਵੇ, ਕੋਈ ਸਾਡੇ ਬਿਲਕੁਲ ਸਾਡੇ ਵਿਚਾਰ ਨਾ ਰਲਦੇ ਹੋਣ, ਇਹਨਾਂ ਦੇ ਸਾਡੇ ਨਾਲ ਵਿਚਾਰ ਰਲਦੇ ਆ, ਇਹ ਵੀ ਮਨੁੱਖੀ ਅਧਿਕਾਰਾਂ ਵਾਸਤੇ, ਹੱਕਾਂ ਲਈ, ਇਨਸਾਫ ਲਈ ਗੱਲ ਕਰਦੇ। ਤੇ ਉਹਨਾਂ ਨੇ ਇੱਕ ਇਹ ਫੈਲਾ ਦਿੱਤੀ ਗੱਲ, ਉਹ ਕਈ ਵਾਰੀ ਸਫਲ ਵੀ। ਪਰ ਹੁਣ ਤੁਸੀਂ ਦੇਖ ਲਿਆ, ਜਦੋਂ ਇਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ, ਚਾਹੇ ਮਜ਼ਦੂਰ ਜਥੇਬੰਦੀਆਂ ਨੂੰ, ਚਾਹੇ ਉਹ ਕਾਮਰੇਡਾਂ ਨਾਲ ਸੰਬੰਧ, ਕਿਸੇ ਨਾਲ ਸੰਬੰਧ, ਨੂੰ ਪਤਾ ਲੱਗਾ ਵੀ ਗੱਲ ਤਾਂ ਕਹਾਣੀ ਹੋਰ ਆ। ਉਹਨਾਂ ਨੇ ਅੱਜ ਦੇਖੋ ਕਿੰਨਾ ਵੱਡਾ ਸਾਡਾ ਸਾਥ ਦਿੱਤਾ, ਦਿੰਦੇ ਪਹਿਲਾਂ ਵੀ ਸੀਗੇ। ਤੇ ਹੁਣ ਜਦੋਂ 15 ਮਈ ਨੂੰ ਪ੍ਰੋਗਰਾਮ ਹੋਣਗੇ ਤਹਿਸੀਲ ਪੱਧਰ 'ਤੇ, ਫਿਰ ਤੁਸੀਂ ਦੇਖਣਾ ਵੀ ਕਿੱਦਾਂ। ਤੁਹਾਡੇ ਥਰੂ, ਮੈਂ ਮਾਧਿਅਮ ਥਰੂ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਤਹਿਸੀਲ ਪੱਧਰ 'ਤੇ ਜਦੋਂ ਹੋਣਾ, ਜਾਤ ਪਾਤ, ਊਚ ਨੀਚ, ਲਿੰਗ ਭੇਦ, ਪਾਰਟੀਬਾਜ਼ੀ ਤੋਂ, ਸੰਸਥਾ ਤੋਂ ਉੱਚੇ ਉੱਠ ਕੇ ਇਹ ਜਿਹੜੇ ਦੋ ਕਾਜ ਨੇ, ਕੌਜ ਨੇ ਸਾਡੇ, ਜਿਹਦੇ ਸਾਡੀ ਆਵਾਜ਼ ਆ ਬੰਦੀ ਸਿੰਘਾਂ ਦੀ ਰਿਹਾਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਜਿਹੜੀ ਉਹਦੇ ਲਈ ਸਖਤ ਕਾਨੂੰਨ ਆ ਦੋ, ਤੇ ਉਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ। ਇਹਦੇ ਵਾਸਤੇ ਕਿਰਪਾ ਕਰਕੇ ਤਹਿਸੀਲ ਪੱਧਰ ਤੇ 10-11 ਵਜੇ ਦਾ ਟਾਈਮ ਹੋਵੇਗਾ, ਉਹ ਵੱਧ ਤੋਂ ਵੱਧ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਜ਼ਰੂਰ ਪਹੁੰਚਣ।
ਬਹੁਤ ਬਹੁਤ ਧੰਨਵਾਦ। ਭਾਈ ਪਾਲ ਸਿੰਘ ਫਰਾਂਸ ਸਾਡੇ ਨਾਲ ਸੀ। ਤਾਂ ਇਸ ਸਮੇਂ ਜਿਹੜੇ ਅੱਜ ਫੈਸਲੇ ਲਏ ਗਏ ਨੇ ਉਹਨਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਆ। 15 ਮਈ ਨੂੰ ਤਹਿਸੀਲਾਂ ਪੱਧਰ ਤੇ ਇੱਕ ਪ੍ਰੋਗਰਾਮ ਹੋਏਗਾ, ਉਸ ਦੇ ਵਿੱਚ ਵੱਡਾ ਇਕੱਠ ਹੋਏਗਾ। ਤਾਂ ਇੱਕ ਪੱਤਰ ਆ ਜਿਹੜਾ ਉਹ ਰਾਜਪਾਲ ਦੇ ਨਾਮ, ਇੱਕ ਰਾਸ਼ਟਰਪਤੀ ਦੇ ਨਾਮ ਭੇਜਿਆ ਜਾਏਗਾ ਕਿ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ, ਬੰਦੀ ਸਿੰਘਾਂ ਨੂੰ ਜਿਹੜਾ ਰਿਹਾ ਕੀਤਾ ਜਾਵੇ, ਉਹਨਾਂ ਨੂੰ ਬਣਦਾ ਹੱਕ ਜਿਸ ਤਰੀਕੇ ਦੇ ਨਾਲ ਫਰਲੋ ਜਾਂ ਪੈਰੋਲ ਆ ਉਹ ਮਿਲਣੀ ਚਾਹੀਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, rozana spokesman TV, Chandigarh.